ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ 'ਚ ਮੈਂ ਬਣਾਉਣ ਜਾ ਰਿਹਾ ਕੜੀ ਪਕੌੜਾ ਤੇ ਨਾਲੇ ਜੀਰਾ ਰਾਈਸ। ਪਕੌੜਿਆਂ ਲਈ ਮੈਂ ਬਰੀਕ ਬਰੀਕ ਆਲੂ ਤੇ ਪਿਆਜ਼ਾਂ ਨੂੰ ਕੱਟ ਲਿਆ ਜੀ ਤੇ ਵਿੱਚ ਪਾਇਆ ਥੋੜਾ ਜਿਹਾ ਨਮਕ ਤੇ ਨਾਲ ਪਾਈ ਜਵੈਣ ਤੇ ਬੇਸਣ ਤੇ ਪਾਣੀ ਦਾ ਛਿੱਟਾ ਦੇ ਕੇ ਤੇ ਪਕੌੜਿਆਂ ਦਾ ਮਟੀਰੀਅਲ ਆਪਾਂ ਕਰ ਲਿਆ ਤਿਆਰ। ਤੇ ਦੂਜੇ ਪਾਸੇ ਆਪਣਾ ਤੇਲ ਗਰਮ ਹੋ ਗਿਆ ਜੀ ਤੇ ਆਪਾਂ ਸਿੱਟੇ ਵਿੱਚ ਪਕੌੜੇ ਤੇ ਪਕੌੜਿਆਂ ਨੂੰ ਆਪਾਂ ਹੁਣ ਦੋਨਾਂ ਪਾਸੋਂ ਬਰਾਊਨ ਕਰ ਲਿਆ ਜੀ ਤੇ ਪਕੌੜੇ ਹੁਣ ਆਪਣੇ ਬਿਲਕੁਲ ਤਿਆਰ ਨੇ। ਇਸ ਤੋਂ ਬਾਅਦ ਆਪਾਂ ਕੜੀ ਦਾ ਪ੍ਰੋਗਰਾਮ ਸ਼ੁਰੂ ਕੀਤਾ ਤੇ ਕੜੀ ਆਪਣੀ ਰਿੱਝਣੀ ਰੱਖ ਦਿੱਤੀ ਤੇ ਕੜੀ ਆਪਣੀ ਰਿੱਝ ਕੇ ਤਿਆਰ ਸੀ। ਉਸ ਤੋਂ ਬਾਅਦ ਆਪਾਂ ਤੜਕਾ ਸ਼ੁਰੂ ਕੀਤਾ ਜੀ ਤੇ ਤੜਕਾ ਕੱਟਿਆ ਸੀਗਾ ਤੇ ਤੜਕੇ ਲਈ ਆਪਾਂ ਹੁਣ ਬਣਾਉਣ ਵਾਸਤੇ ਸਰੋਂ ਦਾ ਤੇਲ, ਜੀਰਾ ਤੇ ਜੀਰੇ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਆਪਾਂ ਲਸਣ, ਅਦਰਕ, ਪਿਆਜ਼ ਤੇ ਟਮਾਟਰ, ਨਾਲ ਹੀ ਪਾਈਆਂ ਆਪਾਂ ਹਰੀਆਂ ਮਿਰਚਾਂ। ਇਹਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਇਆ ਮਸਾਲਿਆਂ ਦਾ ਗਰੋਹ। ਤੜਕਾ ਆਪਣਾ ਪੂਰਾ ਤਿਆਰ ਆ ਜੀ, ਤੁਸੀਂ ਦੇਖੋ। ਤੇ ਆਪਾਂ ਇਹਦੇ ਵਿੱਚ ਕੜੀ 'ਚ ਮਿਕਸ ਕਰਿਆ ਤੇ ਅੱਧਾ ਤੇ ਪੌਣਾ ਘੰਟਾ ਆਪਾਂ ਕੜੀ ਨੂੰ ਪਕਾਇਆ ਤੇ ਉਸ ਤੋਂ ਬਾਅਦ ਪਾਈ ਇਹ 'ਚ ਆਪਾਂ ਕਸਤੂਰੀ ਮੇਥੀ। ਤੁਸੀਂ ਕੜੀ ਚੈੱਕ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਨਾਂ 'ਚ ਪਕੌੜੇ ਜੋ ਆਪਾਂ ਪਹਿਲਾਂ ਤਿਆਰ ਕਰ ਲਏ ਸੀ, ਇਹਨਾਂ ਨੂੰ ਚੰਗੀ ਤਰ੍ਹਾਂ ਇਹਨੂੰ ਪਾਉਣ ਤੋਂ ਬਾਅਦ ਆਪਾਂ 5-7 ਮਿੰਟ ਫੇਰ ਪਕਾਇਆ ਤਾਂ ਜੋ ਕੜੀ ਵਿੱਚ ਇੱਕਦਮ ਰਸ ਜਾਵੇ। ਤੇ ਉਸ ਤੋਂ ਬਾਅਦ ਆ ਗਈ ਚੌਲਾਂ ਦੀ ਵਾਰੀ। ਆਪਾਂ ਚੌਲ, ਜੀਰਾ ਤੇ ਦੇਸੀ ਘਿਓ ਪਾਇਆ ਤੇ ਚੌਲ ਆਪਣੇ ਦੇਸੀ ਘਿਓ ਪਾਉਣ ਨਾਲ ਕੱਲੇ ਕੱਲੇ ਬਣਦੇ, ਤੁਸੀਂ ਦੇਖੋ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਆਪਣੀ ਥਾਲੀ 'ਚ ਆਪਣੇ ਆਪ ਨੂੰ ਸਰਵ ਕਰਿਆ, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣੀ ਆਪਣਾ ਅੱਜ ਦਾ ਪੂਰਾ ਸਿਸਟਮ। ਤੇ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ।